ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਦਾ ਬਲੌਗ ਆ ਜੀ, ਆਪਾਂ ਜਾ ਰਹੇ ਹਾਂ ਜੀ ਗੁਰੂ ਘਰ ਮੱਥਾ ਟੇਕਣ। ਪਿੰਡ ਰਾਣਵਾਂ ਰੋਡ ਤੇ ਹੀ ਆ ਦੋਸਤੋ ਇਹ ਗੁਰਦੁਆਰਾ। ਤੇ ਦੋਸਤੋ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਨੂੰ ਆਪਾਂ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਰਾਣਵਾਂ। ਦੇਖ ਲਓ, ਕਣਕਾਂ ਮਗਰ ਨਿਸਰੀਆਂ ਹੋਈਆਂ, ਹਵਾ ਚੱਲ ਰਹੀ ਆ, ਮੌਸਮ ਬਹੁਤ ਵਧੀਆ। ਹੁਣ ਬਾਕੀ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਰਾਣਵਾਂ ਜਾ ਕੇ ਦਰਸ਼ਨ ਕਰਾਉਂਦੇ ਆ। ਤੇ ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ, ਤੇ ਬਲੌਗ ਵਿੱਚ ਬਣੇ ਰਹੋ। ਦੋਸਤੋ, ਉਹ ਸਾਹਮਣੇ ਗੁਰਦੁਆਰਾ ਸਾਹਿਬ ਰਾਣਵਾਂ ਦਿਖ ਰਿਹਾ ਏ, ਜਿੱਥੇ ਆਪਾਂ ਮੱਥਾ ਟੇਕਣ ਜਾਣਾ। ਦੋਸਤੋ, ਬਲੌਗ ਵਿੱਚ ਬਣੇ ਰਹੋ, ਬਾਕੀ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਰਾਣਵਾਂ ਗੁਰਦੁਆਰਾ ਸਾਹਿਬ ਜਾ ਕੇ। ਪਿੰਡਾਂ ਵਰਗੀ ਮੌਜ ਨਹੀਂ ਹੈਗੀ ਕਿਤੇ। ਇਹ ਨਰਸਿੰਗ ਕਾਲਜ ਆ ਦੋਸਤੋ। ਦੋਸਤੋ, ਬਲੌਗ ਵਿੱਚ ਬਣੇ ਰਹੋ, ਵੀਡੀਓ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ
ਦੋਸਤੋ, ਗੁਰਦੁਆਰਾ ਸਾਹਿਬ ਦਾ ਨੇਮ ਆ ਗੁਰਦੁਆਰਾ ਸ਼੍ਰੀ ਗੋਬਿੰਦਗੜ੍ਹ ਸਾਹਿਬ ਰਾਣਵਾਂ, ਪਾਤਸ਼ਾਹੀ ਛੇਵੀਂ ਅਤੇ ਦਸਵੀਂ। ਜੋ ਤੁਸੀਂ ਦੇਖ ਰਹੇ ਆ, ਆਹ ਸਾਹਮਣੇ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਆ। ਪਹਿਲਾਂ ਗੁਰਦੁਆਰਾ ਸਾਹਿਬ ਉਰੇ ਸੀ, ਉਦੋਂ ਮੈਂ ਕਾਫੀ ਛੋਟਾ ਤਾ। ਤੇ ਹੁਣ ਗੁਰਦੁਆਰਾ ਸਾਹਿਬ ਦੀ ਇਮਾਰਤ ਸੀ ਜੋ ਉਹ 6 ਮੰਜ਼ਲੀ ਸੀ, 7ਵੀਂ ਮੰਜ਼ਿਲ ਤੇ ਗੁੰਮਟ ਬਣਿਆ ਹੋਇਆ ਸੀ। ਗੁਰਦੁਆਰਾ ਸਾਹਿਬ ਉਹ ਵੀ ਬਹੁਤ ਵਿਸ਼ਾਲ ਸੀ, ਪਰ ਜਦੋਂ ਆਹ ਰੋਡ ਨਿਕਲਣ ਕਰਕੇ, ਜੋ ਚੌੜਾ ਹੋਇਆ ਰੋਡ ਗੌਰਮੈਂਟ ਨੇ ਕੀਤਾ, ਉਹਦੇ ਕਰਕੇ ਫਿਰ ਗੁਰਦੁਆਰਾ ਸਾਹਿਬ ਪਿੱਛੇ ਹਟਾਉਣਾ ਪੈ ਗਿਆ, ਕਿਉਂਕਿ ਬਿਲਕੁਲ ਨਜ਼ਦੀਕ ਸੀ। ਤੇ ਦੋਸਤੋ, ਇਹ ਆਪਣੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ। ਛੇਵੇਂ ਗੁਰੂ ਅਤੇ 10ਵੇਂ ਗੁਰੂ ਉਰੇ ਆਏ ਆ, ਆਪਣੇ ਚਰਨ ਪਾਏ ਆ ਗੁਰੂ ਜੀ ਨੇ। ਤੇ ਦੋਸਤੋ, ਬਾਕੀ ਅੰਦਰ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ ਗੁਰੂ ਮਹਾਰਾਜ ਜੀ ਦੇ।
ਨਾਨਕ ਕੀ ਪ੍ਰਭ ਬੇਨਤੀ।